ਜੀਵ ਦੀ ਆਤਮਾ ਨੂੰ ਤੜਫਾ ਕੇ, ਦੁੱਖ ਦੇ ਕੇ, ਮਾਰ ਕੇ ਆਪਣਾ ਆਹਾਰ ਬਣਾਉਣਾ, ਇਹ ਸਭ ਤੋਂ ਵੱਡਾ ਪਾਪ। ਬਹਾਨਾ ਖਾਣ ਦਾ, ਜ਼ਬਾਨ ਦਾ, ਤੇ ਗੱਲ ਗੁਰੂ ਸਾਹਿਬ ਤੇ ਆਖੇ ਗੁਰੂ ਸਾਹਿਬ ਨੇ ਸ਼ਿਕਾਰ ਖੇਡਿਆ। ਗੁਰੂ ਸਾਹਿਬ ਤਾਂ ਤੱਤੀਆਂ ਲੋਹਾਂ ਤੇ ਵੀ ਬੈਠੇ ਆ, ਤੱਤੇ ਰੇਤੇ ਸੀਸ ਵਿੱਚ ਵੀ ਪਵਾਇਆ। ਗੁਰੂ ਸਾਹਿਬ ਨੇ ਤਾਂ ਦਸ ਦਸ ਹਜ਼ਾਰ ਦੇ ਵਿੱਚ ਦੀ ਇੱਕ ਇੱਕ ਤੀਰ ਕੱਢਿਆ। ਗੁਰੂ ਸਾਹਿਬ ਨੇ ਤਾਂ ਸਰਬੰਸ ਵੀ ਕੁਰਬਾਨ ਕਰ ਦਿੱਤਾ, ਤੇ ਤੁਸੀਂ ਕੀ ਕਰਦੇ ਆ? ਤੁਸੀਂ ਕੀ ਕਰਨ ਜੋਗੇ? ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਭੁੱਲੀਆਂ ਭਟਕੀਆਂ ਜੀਵਾਂ ਦੀ ਆਤਮਾ ਦੀ ਕਲਿਆਣ ਕਰਨ ਵਾਸਤੇ ਕੌਤਕ ਰਚੇ। ਤੁਸੀਂ ਬਾਹਰੋਂ ਕੋਈ ਬੱਕਰਾ ਲਿਆਓ, ਜਿਹੜੇ ਖਾਣ ਵਾਲੇ ਆ ਦੱਸਣ ਵੀ ਇਹਦਾ ਪਿਛਲਾ ਜਨਮ ਕੀ ਹੈ, ਤੇ ਨੰਬਰ ਦੋ ਤੇ ਉਹਦੀ ਕਲਿਆਣ ਕਰਨ ਦੀ ਸ਼ਕਤੀ ਰੱਖ ਕੇ ਦਿਖਾਉਣ।
A few moments later.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵੀਡੀਓ ਸਾਹਮਣੇ ਆਈ ਟਕਸਾਲ ਦੇ ਮੁਖੀ ਦੀ, ਹਰਨਾਮ ਸਿੰਘ ਧੁੰਮੇ ਦੀ, ਜਿਹਦੇ 'ਚ ਕਿ ਉਹਨੇ ਇਨਡਾਇਰੈਕਟ ਨਿਹੰਗਾਂ ਸਿੰਘਾਂ ਨੂੰ ਟਾਰਗੇਟ ਕਰਕੇ ਇੱਕ ਗੱਲ ਕਹੀ ਹੈ ਕਿ ਜਿਹੜੇ ਲੋਕ ਜੀਵ ਮਾਰ ਕੇ ਜਾਂ ਆਤਮਾ ਨੂੰ ਦੁੱਖ ਦੇ ਕੇ ਆਪਣਾ ਆਹਾਰ ਵਾਸਤੇ ਮਾਰਦੇ ਨੇ ਅਤੇ ਉਹਨਾਂ ਨੂੰ ਪਾਪ ਲੱਗਦਾ ਆ, ਬਹੁਤ ਵੱਡਾ ਪਾਪ ਹੈ। ਠੀਕ ਹੈ ਜੀ। ਅਤੇ ਗੁਰਬਾਣੀ ਤਾਂ ਇਹ ਚੀਜ਼ ਮੰਨਦੀ ਹੋਣੀ। ਗੁਰਬਾਣੀ ਤਾਂ ਕਹਿੰਦਾ ਪਾਪ ਪੁੰਨ ਹਮਰੇ ਵਸ ਨਾਹੀ, ਇਨ ਜੰਤਾਂ ਕੈ ਵਸ ਕਿਛ ਨਾਹੀ, ਸਭ ਚੱਲੈ ਚਲਾਏ। ਗੁਰਬਾਣੀ ਤਾਂ ਇਹ ਗੱਲ ਮੰਨਦੀ ਹੈ ਕਿ ਸਾਰੇ ਚਲਾਏ ਚੱਲਦੇ ਨੇ। ਪਰਮੇਸ਼ਰ ਦੇ ਤਿੰਨ ਗੁਣ ਨੇ, ਜੀਵ ਪੈਦਾ ਵੀ ਕਰਨੇ ਨੇ, ਜੀਵਾਂ ਦੀ ਪਾਲਣਾ ਵੀ ਕਰਨੀ ਹੈ ਅਤੇ ਜੀਵਾਂ ਦਾ ਸੰਘਾਰ ਵੀ ਕਰਨਾ। ਕਰਨੇ ਪਰਮੇਸ਼ਰ ਨੇ, ਪਰ ਪਰਮੇਸ਼ਰ ਕਰਾਉਂਦਾ ਜੀਵਾਂ ਤੋਂ ਹੀ ਹੈ। ਜੀਵਾਂ ਤੋਂ ਜੀਵ, ਜੀਵ ਜੀਵਾਂ ਨੂੰ ਪੈਦਾ ਕਰਦੇ ਨੇ, ਜੀਵ ਜੀਵਾਂ ਦੀ ਪਾਲਣਾ ਕਰਦੇ ਨੇ, ਜੀਵ ਜੀਵਾਂ ਨੂੰ ਮਾਰਦੇ ਵੀ ਨੇ। ਇਹ ਤਿੰਨ ਗੁਣ ਨੇ। ਇਹਨਾਂ ਨੇ ਕੀ ਬਣਾਏ ਹੋਏ ਨੇ ਤਿੰਨ ਗੁਣ? ਬ੍ਰਹਮਾ, ਵਿਸ਼ਨੂੰ ਅਤੇ ਮਹੇਸ਼। ਬ੍ਰਹਮਾ ਪੈਦਾ ਕਰਦਾ ਆ, ਵਿਸ਼ਨੂੰ ਪਾਲਣਾ ਕਰਦਾ ਆ ਅਤੇ ਸ਼ਿਵ ਜੀ ਸੰਘਾਰ ਕਰਦਾ ਆ। ਗੁਰਬਾਣੀ ਨਹੀਂ ਇਸ ਚੀਜ਼ ਨੂੰ ਮੰਨਦੀ ਹੈਗੀ। ਗੁਰਬਾਣੀ ਕਹਿੰਦੀ ਹੈ, ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਲਾਏ ਦੀਵਾਨ। ਇੱਕ ਹੀ ਪੈਦਾ ਕਰਦਾ, ਇੱਕ ਹੀ ਪਾਲਣਾ ਕਰਦਾ, ਇੱਕ ਹੀ ਜੀਵਾਂ ਦਾ ਸੰਘਾਰ ਕਰਦਾ। ਅਤੇ ਹਰ ਇੱਕ ਜੀਵ ਦੇ ਵਿੱਚ ਇਹ ਤਿੰਨੋਂ ਹੀ ਗੁਣ ਨੇ। ਹਰ ਇੱਕ ਜੀਵ ਦੇ ਵਿੱਚ ਜੀਵ ਜੀਵਾਂ ਨੂੰ ਪੈਦਾ ਕਰ ਰਹੇ ਨੇ, ਜੀਵ ਜੀਵਾਂ ਦੀ ਪਾਲਣਾ ਕਰ ਰਹੇ ਨੇ ਅਤੇ ਜੀਵ ਜੀਵਾਂ ਦਾ ਸੰਘਾਰ ਕਰ ਰਹੇ ਨੇ, ਦੂਜੇ ਜੀਵਾਂ ਨੂੰ ਮਾਰਦੇ ਨੇ। ਬੱਚਾ ਪੈਦਾ ਕਰਨ ਵਾਸਤੇ ਕੋਈ ਬ੍ਰਹਮਾ ਨਹੀਂ ਆਉਂਦਾ ਇੱਥੇ, ਆਪ ਹੀ ਆਪਣੇ ਬੱਚੇ ਅੱਗੇ ਪੈਦਾ ਕਰ ਰਹੇ ਨੇ ਜੀਵ, ਜੀਵ ਜੀਵਾਂ ਨੂੰ ਪੈਦਾ ਕਰ ਰਹੇ ਨੇ, ਪਾਲਣਾ ਵੀ ਆਪ ਕਰ ਰਹੇ ਨੇ। ਜਿਹੜੇ ਨੁਕਸਾਨ ਪਹੁੰਚਾਉਣ ਵਾਲੇ ਦੂਜੇ ਨੇ, ਕੀੜੇ ਮਕੌੜੇ, ਸੱਪ ਲਾ ਲਓ, ਜਦੋਂ ਨੁਕਸਾਨ ਪਹੁੰਚਾਉਂਦੇ ਉਹਨਾਂ ਨੂੰ ਮਾਰ ਵੀ ਆਪ ਰਹੇ ਨੇ।
ਇਹ ਤ੍ਰੈ ਗੁਣ ਨੇ, ਇਹ ਤਿੰਨ ਗੁਣ ਨੇ, ਇਹ ਇੱਕ ਦੇ ਵਿੱਚ ਹੀ ਨੇ, ਹਰ ਇੱਕ ਜੀਵ 'ਚ ਨੇ ਇਹ। ਤ੍ਰੈ ਗੁਣ ਮੇਟੈ ਖਾਈਐ ਸਾਰ। ਜਿਹੜਾ ਤਿੰਨਾਂ ਗੁਣਾਂ ਤੋਂ ਅੱਗੇ ਨਿਕਲ ਜਾਂਦਾ, ਉਹ ਸਾਰ ਨੂੰ ਪ੍ਰਾਪਤੀ ਕਰਦਾ, ਸਾਰ ਦੀ ਪ੍ਰਾਪਤੀ ਕਰਦਾ ਉਹ। ਜਦੋਂ ਇਹ ਗੱਲ ਗੁਰੂ ਅੰਗਦ ਸਾਹਿਬ ਜੀ ਤੋਂ ਸੁਣ ਕੇ ਗੁਰੂ ਅਮਰਦਾਸ ਜੀ ਦੇ ਸਮਝ ਆਈ ਨਾ, ਉਹਨਾਂ ਨੇ ਫਿਰ ਕਿਹਾ ਸੀ, ਕਹਿੰਦੇ ਬਲਿਹਾਰੀ ਗੁਰ ਆਪਣੇ ਦਿਉਹਾੜੀ ਸਦ ਵਾਰ, ਜਿਨ ਮਾਣਸ ਤੇ ਦੇਵਤੇ ਕੀਏ। ਮੈਂ ਤਾਂ ਮਾਨਸ ਮੰਨਦਾ ਸੀ ਆਪਣੇ ਆਪ ਨੂੰ, ਮੈਨੂੰ ਤਾਂ ਦੇਵਤੇ ਬਣਾ ਤਾ। ਕਿਹੜੇ ਦੇਵਤੇ? ਉਹ ਤਿੰਨ ਦੇਵਤੇ ਜਿਹੜੇ ਇਹਨਾਂ ਨੇ ਬਣਾਏ ਹੋਏ ਨੇ, ਉਹਨਾਂ ਨੂੰ ਵੀ ਇੱਦਾਂ ਹੀ ਉਲਝਾਇਆ ਹੋਇਆ ਸੀ। ਅਸਲ ਦੇ ਵਿੱਚ ਦੇਵਤੇ ਦੂਵਤੇ ਨਹੀਂ ਹੁੰਦੇ, ਇਹ ਤਿੰਨ ਗੁਣ ਹੀ ਨੇ, ਹਰ ਇੱਕ ਜੀਵ 'ਚ ਨੇ ਇਹ। ਜੀਵਾਂ ਦਾ ਸੰਘਾਰ ਵੀ ਆਪ ਹੀ ਕਰਨਾ ਪੈਂਦਾ। ਇਹਨੇ ਕਹਿ ਤਾ, ਦੂਜੀ ਗੱਲ ਇਹਨੇ ਕਹੀ ਹੈ, ਕਹਿੰਦੇ ਜੀਵ ਮਾਰਤਾ। ਇਹਨੂੰ ਇਹ ਨਹੀਂ ਪਤਾ ਵੀ ਜੀਵ ਮਰਦਾ ਹੀ ਨਹੀਂ ਹੁੰਦਾ। ਗੁਰਬਾਣੀ ਕਹਿੰਦੀ ਹੈ ਮਰਨ ਹਾਰ ਇਹ ਜੀਅਰਾ ਨਾਹੀ, ਜੀਵ ਤਾਂ ਮਰਦਾ ਹੀ ਨਹੀਂ। ਜੇ ਜੀਵ ਮਰਦਾ ਹੋਵੇ ਫਿਰ ਚੁਰਾਸੀ ਲੱਖ ਜੂਨਾਂ ਕੌਣ ਭੋਗਦਾ? ਉਦਾਹਰਨ ਦੀ ਤੌਰ 'ਤੇ ਸ਼ੇਰ ਨੇ ਹਿਰਨ ਨੂੰ ਮਾਰਤਾ, ਸ਼ਿਕਾਰ ਕੀਤਾ ਅਤੇ ਹਿਰਨ ਨੂੰ ਮਾਰਤਾ, ਫਿਰ ਬਾਕੀ ਜੂਨਾਂ ਉਹਦੀਆਂ ਕਿਵੇਂ ਭੋਗੀਆਂ ਜਾਣਗੀਆਂ? ਉਹਦੀ ਮੁਕਤੀ ਕਿਵੇਂ ਹੋਊਗੀ? ਉਹ ਕਿਵੇਂ ਪਹੁੰਚੂ ਅੱਗੇ? ਜੀਵ ਨਹੀਂ ਕਦੇ ਮਰਦਾ ਹੁੰਦਾ, ਆਤਮਾ ਨਹੀਂ ਕਦੇ ਮਰਦੀ ਹੁੰਦੀ। ਇਹ ਇਸ ਵਿਸ਼ੇ 'ਤੇ ਗੀਤਾ ਵੀ ਸਾਡੇ ਨਾਲ ਖੜ੍ਹੀ ਹੈ। ਗੀਤਾ 'ਚ ਵੀ ਇਹ ਗੱਲ ਹੈਗੀ ਹੈ ਕਿ ਆਤਮਾ ਅਜ਼ਰ ਹੈ, ਆਤਮਾ ਅਮਰ ਹੈ। ਗੁਰਬਾਣੀ ਵੀ ਇਹ ਗੱਲ ਕਹਿੰਦੀ ਹੈ, ਨਾ ਕਿਛ ਜਨਮੈ ਨਾ ਕਿਛ ਮਰੈ, ਆਵਣ ਜਾਵਣ ਦ੍ਰਿਸ਼ਟ ਅਨਦ੍ਰਿਸ਼ਟ। ਦਿਖਣਾ ਇੱਕ ਦ੍ਰਿਸ਼ਟਮਾਨ ਹੈ, ਇੱਕ ਅਨਦ੍ਰਿਸ਼ਟ ਹੈ। ਇੱਕ ਚੀਜ਼ ਨਜ਼ਰ ਆਉਂਦੀ, ਇੱਕ ਨਜ਼ਰ ਨਹੀਂ ਆਉਂਦੀ। ਆਤਮਾ ਨਜ਼ਰ ਨਹੀਂ ਆਉਂਦੀ, ਆਤਮਾ ਤਾਂ ਜਦੇ ਸਰੀਰ ਧਾਰਨ ਕਰ ਲੈਂਦੀ ਹੈਗੀ। ਹੁਣ ਇਹਨਾਂ ਪਤਾ ਨਹੀਂ ਕਿੱਥੋਂ ਗਿਆਨ ਪੜ੍ਹਿਆ, ਕਿੱਥੋਂ ਨਹੀਂ ਪੜ੍ਹਿਆ, ਅਤੇ ਗੱਲ ਕਹਿਤੀ ਆ ਕੇ। ਇੱਕ ਸਵਾਲ ਇਹਨੇ ਹੋਰ ਕੀਤਾ, ਉਹ ਇਹਦਾ ਆਪਣਾ ਨਹੀਂ ਸੀ, ਉਹ ਸਵਾਲ ਇਹਦਾ ਆਪਣਾ ਨਹੀਂ ਹੈਗਾ। ਇਹਨੇ ਇੱਕ ਗੱਲ ਕਹੀ ਹੈ, ਕਹਿੰਦੇ ਕੀ ਤੁਸੀਂ ਉਸ ਦੀ ਮੁਕਤੀ ਕਰਨ ਦੇ ਵਿੱਚ ਸਕਸ਼ਮ ਹੈਗੇ ਹੋ? ਤੁਸੀਂ ਉਹਦੀ ਮੁਕਤੀ ਕਰ ਸਕਦੇ ਹੋ, ਕਲਿਆਣ ਕਰ ਸਕਦੇ ਹੋ? ਇਹ ਸਵਾਲ ਇਹਦਾ ਆਪਣਾ ਨਹੀਂ ਹੈਗਾ। ਇਹ ਜਦੋਂ ਰਮਾਇਣ 'ਤੇ ਸਵਾਲ ਉੱਠਿਆ ਸੀ ਨਾ ਕਿ ਰਾਮਚੰਦਰ ਸ਼ਿਕਾਰ ਖੇਡਦਾ ਸੀ, ਹੁਣ ਜੀਵ ਨੂੰ ਮਾਰਨਾ ਪਾਪ ਹੈ। ਜਦੋਂ ਤੀਰ ਮਾਰਿਆ, ਤੀਰ ਤਾਂ ਉਹਦੇ ਜਾ ਕੇ ਲੱਗ ਗਿਆ, ਉਹ ਤਾਂ ਮਰ ਗਿਆ, ਅਤੇ ਪਾਪ ਤਾਂ ਉਦੋਂ ਹੋ ਗਿਆ। ਫਿਰ ਜਦੋਂ ਇਹ ਸਵਾਲ ਉੱਠਿਆ, ਫਿਰ ਤੁਲਸੀਦਾਸ ਨੇ ਰਮਾਇਣ ਦੇ ਵਿੱਚ ਲਿਖਿਆ ਸੀ, ਕਹਿੰਦਾ ਜੋ ਮਿਰਗ ਰਾਮ ਬਾਣ ਕੇ ਮਾਰੇ ਤੇ ਸਭ ਸਵਰਗ ਲੋਕ ਸਿਧਾਰੇ। ਇਹ ਗੱਲ ਉਹਨੇ ਲਿਖੀ ਹੋਈ ਸੀ, ਉੱਥੋਂ ਪੜ੍ਹੀ ਹੋਈ ਹੈ ਇਹਦੀ। ਅਤੇ ਅਸੀਂ ਸਵਾਲ ਅੱਜ ਇਹ ਕਰਦੇ ਹਾਂ ਵੀ ਸਾਡੇ ਮਾਰੇ ਹੋਏ ਕਿਉਂ ਨਹੀਂ ਜਾਂਦੇ? ਸਾਨੂੰ ਦੱਸੋ, ਤੁਸੀਂ ਸਾਬਤ ਕਰੋ ਵੀ ਸਾਡੇ ਮਾਰੇ ਹੋਏ ਜਾਂਦੇ ਨਹੀਂ, ਜਾਂ ਉਹਦੇ ਜਾਂਦੇ ਸੀ, ਉਹਦੇ ਗਏ ਨੇ, ਤੁਸੀਂ ਇਹ ਸਾਬਤ ਕਰ ਦਿਓ।
ਜਾਂ ਤਾਂ ਉਹਦੇ ਮਾਰੇ ਹੋਏ ਸਵਰਗ ਦੇ ਵਿੱਚ ਗਏ ਨੇ ਹਿਰਨ, ਉਹਨਾਂ ਦੀ ਕਲਿਆਣ ਹੋਈ ਹੈ, ਇਹ ਸਾਬਤ ਕਰ ਦਿਓ। ਤੁਸੀਂ ਤਾਂ ਬ੍ਰਹਮ ਗਿਆਨੀ ਹੋ, ਪੂਰਨ ਬ੍ਰਹਮ ਗਿਆਨੀ, ਬ੍ਰਹਮ ਗਿਆਨੀ ਤੋਂ ਵੀ ਅੱਗੇ ਨਿਕਲ ਗਏ, ਪੂਰਨ ਬ੍ਰਹਮ ਗਿਆਨੀ ਹੋ, ਸੰਤ ਹੋ, ਸਾਧ ਹੋ। ਸਾਧ ਦੀ ਮਹਿਮਾ ਤਾਂ ਵੇਦ ਵੀ ਨਹੀਂ ਜਾਣਦਾ, ਤੁਹਾਡੇ ਹੀ ਅਰਥ ਉਲਟੇ ਕੀਤੇ ਹੋਏ ਨੇ ਗੁਰਬਾਣੀ ਦੇ। ਤੁਸੀਂ ਕਰਦੇ ਹੋ ਸਾਬਤ, ਤੁਸੀਂ ਪੜ੍ਹਦੇ ਹੋ ਇਹ ਪੰਕਤੀਆਂ। ਚਲੋ ਗੁਰਬਾਣੀ ਤਾਂ ਇਹਦੇ ਬਾਰੇ ਕੁਛ ਹੋਰ ਕਹਿੰਦੀ ਹੈ, ਪਰ ਤੁਸੀਂ ਤਾਂ ਅਰਥ ਇਹ ਬਣਾਏ ਹੋਏ ਨੇ। ਤੁਸੀਂ ਕਲਿ ਦੱਸ ਦਿਓ ਉਹਨਾਂ ਦਾ ਕਲਿਆਣ ਹੋਇਆ, ਸਾਡਿਆਂ ਦਾ ਨਹੀਂ ਹੋਇਆ, ਇਹ ਸਾਬਤ ਕਰ ਦਿਓ। ਜਾਂ ਫਿਰ ਇਹ ਹੁੱਜਤਬਾਜ਼ੀਆਂ ਨੇ ਅਤੇ ਹੁੱਜਤਬਾਜ਼ੀਆਂ ਮੁਖੀਆਂ ਨੂੰ ਚੰਗੀਆਂ ਨਹੀਂ ਹੁੰਦੀਆਂ ਕਿ ਮੁਖੀ ਹੁੱਜਤਬਾਜ਼ੀਆਂ ਕਰਨ, ਇਹ ਚੀਜ਼ਾਂ ਚੰਗੀਆਂ ਨਹੀਂ ਹੁੰਦੀਆਂ। ਅੱਗੇ ਸਵਾਲ ਕੀਤਾ ਕਿ ਗੁਰੂ ਸਾਹਿਬ ਦਾ ਨਾਮ ਲੈਂਦੇ ਨੇ, ਉਹਨਾਂ ਨੇ ਤਾਂ ਤੱਤੀ ਰੇਤ ਵੀ ਸਿਰ 'ਤੇ ਪਵਾਈ ਹੈ। ਤੱਤੀ ਰੇਤ ਸਿਰ 'ਤੇ ਗੁਰੂ ਸਾਹਿਬ ਨੇ ਪਵਾਈ ਨਹੀਂ, ਗੁਰੂ ਸਾਹਿਬ 'ਤੇ ਪਾਈ ਗਈ ਹੈ, ਪਾਈ ਸੀ। ਉਹ ਲੋਕ ਕੌਣ ਨੇ, ਅੱਜ ਕਿੱਥੇ ਨੇ, ਇਹ ਵੀ ਪ੍ਰਗਟ ਹੋ ਜੂਗਾ। ਜਦੋਂ ਸੱਚ ਪ੍ਰਗਟ ਹੋਊਗਾ, ਉਹ ਲੋਕ ਵੀ ਪ੍ਰਗਟ ਹੋ ਜਾਣਗੇ। ਰੇਤ ਸਿਰ 'ਚ ਪਵਾਉਣ ਵਾਲੇ ਵੀ ਗੁਰੂ ਸਾਹਿਬ ਨੇ ਆਪੇ ਪ੍ਰਗਟ ਕਰ ਦੇਣੇ ਨੇ। ਗੁਰਬਾਣੀ ਦਾ ਹੀ ਫਰਮਾਨ ਹੈ ਨਾ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ। ਪੈਜ ਤਾਂ ਪਰਮੇਸ਼ਰ ਨੇ ਹੀ ਰੱਖਣੀ ਹੈ, ਉਹਨੇ ਕਦੋਂ ਕਦੋਂ ਪ੍ਰਗਟ ਕਰਨੇ ਨੇ ਉਹਦੀ ਮੌਜ ਹੈ, ਉਹਨੇ ਕਿਹਦੇ 'ਤੇ ਕਿਰਪਾ ਕਰਨੀ ਹੈ, ਕਦੋਂ ਕਰਨੀ ਹੈ। ਗੁਰਬਾਣੀ ਦਾ ਫਰਮਾਨ ਹੈ ਨਾ, ਹਰ ਯੁੱਗ ਦੇ ਵਿੱਚ ਹੀ ਭਗਤ ਪੈਦਾ ਕਰਨੇ ਨੇ, ਕਰਦੇ ਹੀ ਰਹਿਣੇ ਨੇ ਅਤੇ ਰੋਕਣ ਵਾਲੇ ਵੀ ਰਹਿਣਗੇ ਭਗਤਾਂ ਨੂੰ। ਇਹ ਵੀ ਗੱਲ ਹੈਗੀ ਹੈ, ਰੋਕਣ ਵਾਲੇ ਵੀ ਰਹਿਣਗੇ ਭਗਤਾਂ ਦੇ ਮਾਰਗ ਨੂੰ, ਤੱਤੀਆਂ ਰੇਤਾਂ ਪਾਉਣ ਵਾਲੇ ਵੀ ਰਹਿਣਗੇ। ਇਹ ਸਵਾਲ ਤਾਂ ਤੁਹਾਨੂੰ ਵੀ ਕੀਤਾ ਜਾ ਸਕਦਾ ਨਾ, ਤੁਸੀਂ ਕਿੰਨੇ ਜੋਗੇ ਹੋ, ਤੁਸੀਂ ਕੀ ਕੀਤਾ? ਚਲੋ ਉਹ ਮਾਸ ਖਾਣ ਵਾਲੇ ਜੇ ਨਹੀਂ ਹੈਗੇ ਰੇਤ ਪਾਉਣ ਜੋਗੇ, ਤਾਂ ਤੁਸੀਂ ਹੈਗੇ ਹੋ, ਤੁਸੀਂ ਪਵਾ ਸਕਦੇ ਹੋ। ਤੁਸੀਂ ਪਾਉਣ ਵਾਲਿਆਂ 'ਚੋਂ ਹੈ, ਇਹ ਧਮਕੀਆਂ ਨਾ ਦਿਓ, ਇਹ ਚੰਗੀਆਂ ਨਹੀਂ ਹੁੰਦੀਆਂ ਇਹ। ਰਹੀ ਗੱਲ ਨਿਹੰਗਾਂ ਸਿੰਘਾਂ ਨੇ ਕੀਤਾ ਕੀ ਹੈ, ਜਿਹੜੇ ਝਟਕੇ ਕਰਦੇ ਨੇ, ਛਕਦੇ ਨੇ, ਉਹਨਾਂ ਨੇ ਕੀਤਾ ਕੀ ਹੈ? ਦੋ ਹਜ਼ਾਰ ਸੋਲਾਂ ਦੇ ਵਿੱਚ ਪੂਰੇ ਵਰਲਡ ਦਾ, ਪੂਰੇ ਵਰਲਡ ਦੇ ਧਰਮਾਂ ਨੂੰ ਬਿਠਾ ਕੇ ਸਾਬਤ ਕੀਤਾ ਕਿ ਪੂਰੇ ਵਰਲਡ ਦਾ ਧਰਮ ਇੱਕ ਹੈ। ਉਹ ਕਿਸੇ ਹੋਰ ਨੇ ਨਹੀਂ ਕੀਤਾ, ਕਿਸੇ ਸਾਧ ਨੇ ਨਹੀਂ ਕੀਤਾ, ਕਿਸੇ ਬ੍ਰਹਮ ਗਿਆਨੀ ਨੇ ਨਹੀਂ ਕੀਤਾ, ਉਹ ਇੱਕ ਨਿਹੰਗ ਸਿੰਘ ਨੇ ਕੀਤਾ, ਝਟਕਾ ਕਰਨ ਵਾਲਿਆਂ ਨੇ ਕੀਤਾ ਹੈ। ਉਹ ਚੀਜ਼ ਸਾਬਤ ਕੀਤੀ ਹੈ ਨਿਹੰਗ ਧਰਮ ਸਿੰਘ ਨੇ ਪੂਰੇ ਵਰਲਡ ਦੇ ਵਿੱਚ ਸਾਰੇ ਧਰਮਾਂ ਦੀ ਚਰਚਾ ਕਰਕੇ ਅਤੇ ਜਿਹੜੇ ਨਿਹੰਗਾਂ ਸਿੰਘਾਂ ਨੂੰ ਬੋਲਦੇ ਨੇ, ਮੈਨੂੰ ਲੱਗਦਾ ਇਹ ਕਦੇ ਚਰਚਾ ਦੇ ਵਿੱਚ ਬੈਠੇ ਵੀ ਨਹੀਂ ਹੋਣੇ ਵੀ ਚਰਚਾ ਹੁੰਦੀ ਕੀ ਹੈ, ਇਹ ਵੀ ਨਹੀਂ ਪਤਾ ਹੋਣਾ ਵੀ ਚਰਚਾ ਹੁੰਦੀ ਕੀ ਹੈ, ਕਰੀ ਦੀ ਕਿਵੇਂ ਹੁੰਦੀ ਹੈ ਚਰਚਾ। ਸੋ ਕਿਰਪਾ ਕਰੋ, ਇਹ ਹੁੱਜਤਬਾਜ਼ੀਆਂ ਛੱਡ ਦਿਓ। ਇਕੱਠੇ ਹੋਣ ਦਾ ਵੇਲਾ, ਇਕੱਠੇ ਹੋ, ਜੋ ਗੁਰਬਾਣੀ ਕਹਿੰਦੀ ਹੈ ਉਸ ਮਾਰਗ 'ਤੇ ਚੱਲੋ। ਬੰਦੇ ਦੀ ਇਮਾਨਦਾਰੀ ਦੇਖੋ, ਬੰਦੇ 'ਚ ਗੁਣ ਦੇਖੋ। ਉਹ ਕੰਮ ਨਾ ਹੋਵੇ, ਅਵਗੁਣਾ ਕੀ ਬੰਨ੍ਹੈ ਗੰਠੜੀ, ਗੁਣ ਨਾ ਵਿਹਾਜੈ ਕੋਏ। ਕਿਤੇ ਕੱਲ੍ਹ ਨੂੰ ਕੋਈ ਨਿਹੰਗ ਸਿੰਘ ਤੁਹਾਡੇ ਟਕਸਾਲ ਦੇ ਮੁਖੀ ਗੁਰਬਚਨ ਸਿੰਘ ਦਾ ਲਿਖਿਆ, ਉਹ ਕੀ ਗ੍ਰੰਥ ਲਿਖਿਆ ਉਹਨਾਂ ਨੇ, ਮੇਰੇ ਗ੍ਰੰਥ ਦਾ ਨਾਂ ਨਹੀਂ ਯਾਦ, ਉਹਦੇ ਵਿੱਚ ਲਿਖਿਆ ਉਹਨਾਂ ਨੇ ਗੁਰਮੁਖ ਪ੍ਰਕਾਸ਼ ਅਧਿਆਇ ਤੇਰ੍ਹਵਾਂ 'ਚ ਲਿਖਿਆ ਹੋਇਆ, ਪੜ੍ਹ ਲਿਓ, ਗਿਆ ਗਿਆਨੀ ਗੁਰਬਚਨ ਸਿੰਘ ਦਾ ਲਿਖਿਆ। ਸੁੱਖੇ ਸੁੱਖਾ ਦੇ ਸੁੱਖਾ ਡਲੇ ਦੇਖ ਖੂਬ ਛਕੈ, ਬਾਣੀ ਗੱਜ ਗੱਜ ਪੜ੍ਹੈ ਦੁਸ਼ਟਾਂ ਕੋ ਚੀਰ ਹੈ। ਉਹ ਉਹਨਾਂ ਨੇ ਤਾਂ ਗਲਤ ਲਿਖ ਨਾ ਦਿੱਤਾ, ਉਹਨਾਂ ਨੇ ਕਿਉਂ ਨਾ ਲਿਖਤਾ ਭਾਈ ਗਲਤ? ਤੁਸੀਂ ਹੁਣ ਜ਼ਿਆਦਾ ਸਿਆਣੇ ਹੋ ਗਏ। ਸੰਤ ਮਸਕੀਨ, ਠੀਕ ਹੈ, ਉਹ ਪੰਕਤੀ ਲੈ ਕੇ ਉਹ ਕਹਿੰਦਾ, ਮੈਂ ਵੀਡੀਓ ਪਈ ਹੈ ਨੈੱਟ 'ਤੇ, ਉਹ ਕਹਿੰਦਾ ਵੀ ਮੈਂ ਸਾਰੇ ਕਿਤੇ ਘੁੰਮਦਾ ਰਿਹਾ, ਇਸ ਪੰਕਤੀ ਦੇ ਕਿਸੇ ਨੇ ਅਰਥ ਨਹੀਂ ਦਿੱਤੇ, ਪੰਕਤੀ ਉਹ ਛੱਡ ਜਾਂਦੇ ਨੇ। ਜਿੱਥੇ ਸ਼ਬਦ ਆਉਂਦਾ ਗਾ ਦਸਮ ਪਾਤਸ਼ਾਹ ਬਾਰੇ ਉਹਨਾਂ ਨੇ ਲਿਖਿਆ ਇਤਿਹਾਸਕ ਗ੍ਰੰਥ ਦੇ ਵਿੱਚ, ਤੁਮ ਮੋਠ ਬਾਜਰਾ ਖਾਣ ਵਾਲੇ, ਹਮ ਮਾਸ ਆਹਾਰੀ ਸਿੰਘ ਅਪਾਰ। ਅਸੀਂ ਤੁਹਾਡੇ ਵਾਂਗ ਮੋਠ ਬਾਜਰਾ ਖਾਣ ਵਾਲੇ ਨਹੀਂ ਹੈਗੇ, ਹਮ ਸੰਗ ਬਹੁਤ ਮਾਸ ਆਹਾਰੀ। ਉਹ ਕਹਿੰਦਾ ਮੈਂ ਪੰਕਤੀ ਲੈ ਕੇ ਸਾਰਿਆਂ ਕੋਲੇ ਘੁੰਮਿਆ, ਮਸਕੀਨ ਦੇ ਸ਼ਬਦ ਨੇ ਇਹ, ਅੱਜ ਵੀ ਵੀਡੀਓ ਨੈੱਟ 'ਤੇ ਪਈ ਆ, ਸੁਣ ਲਿਓ। ਸੋ ਐਵੇਂ ਹੁੱਜਤਬਾਜ਼ੀਆਂ ਦਾ ਕੋਈ ਫਾਇਦਾ ਨਹੀਂ, ਨਿਕਲ ਕੇ ਬਹੁਤ ਕੁਝ ਸਾਹਮਣੇ ਆਊਗਾ। ਇਹਨਾਂ ਚੀਜ਼ਾਂ ਨੂੰ ਛੱਡ ਕੇ ਕੋਈ ਇਕੱਤਰਿਤ ਹੋਣ ਵਾਲੀ ਗੱਲ ਕਰੀਏ, ਇਕੱਠੇ ਹੋਣ ਵਾਲੀ ਗੱਲ ਕਰੀਏ, ਗੁਰਬਾਣੀ 'ਤੇ ਪਹਿਰਾ ਦੇਣ ਵਾਲੀ ਗੱਲ ਕਰੀਏ, ਗੁਰਬਾਣੀ ਕੀ ਕਹਿੰਦੀ ਹੈ। ਇਹ ਖਾਣ ਪੀਣ ਤੋਂ ਉੱਤੇ ਉੱਠੀਏ। ਇਹ ਖਾਣਾ ਪੀਣਾ ਸਰੀਰ ਦੀ ਖੁਰਾਕ ਹੈ, ਆਤਮਾ ਦੀ ਖੁਰਾਕ ਨਹੀਂ ਹੈਗੀ ਇਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।